ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ ਬਾਜਵਾ ਐਂਡ ਸੰਧੂ ਵਲੌਗ। ਬਹੁਤ Shocking report Globe and Mail ਦੇ ਹਵਾਲੇ ਤੋਂ ਸਾਹਮਣੇ ਆਈ ਹੈ ਕੈਨੇਡਾ ਦੇ ਵਿੱਚ ਮਾਈਗ੍ਰੇਸ਼ਨ ਨੂੰ ਲੈ ਕੇ। ਇੰਟਰਨੈਸ਼ਨਲ ਸਟੂਡੈਂਟ ਦੀ ਗੱਲ ਕਰ ਲਈਏ ਜਾਂ ਕੈਨੇਡਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਸਿਸਟਮ ਨੂੰ ਅਬਿਊਜ਼ ਕੀਤਾ ਜਾ ਰਿਹਾ ਹੈ, ਜਿਸ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ 50,000 ਦੇ ਕਰੀਬ ਲੋਕ ਅਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ, ਜਿਹੜੇ as a international student Canada ਗਏ ਸੀਗੇ, ਪਰ ਉਹ ਸਟੂਡੈਂਟ ਹੈ ਹੀ ਨਹੀਂ ਐਕਚੁਅਲ ਦੇ ਵਿੱਚ। ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਇੰਡੀਆ ਦਾ ਹੈ, ਉਸ ਤੋਂ ਬਾਅਦ ਚਾਈਨਾ, ਨਾਈਜੀਰੀਆ ਸਣੇ ਹੋਰ ਕਈ ਕੰਟਰੀਆਂ ਦੇ ਨੰਬਰ ਨੇ, ਪਰ ਇੰਡੀਅਨਸ ਉਹਦੇ ਵਿੱਚ ਨੰਬਰ 1 ਤੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੇ ਵਿੱਚ ਜੇਕਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ, 6,44,349 ਟੋਟਲ ਸਟੂਡੈਂਟ ਜਿਹੜੇ ਹੈ ਉਹ ਕੈਨੇਡੀਅਨ DLI ਦੇ ਵਿੱਚ ਇਨਰੋਲਡ ਹੋਏ। ਇੰਨੇ ਸਟੂਡੈਂਟ ਜਿਹੜੇ ਹੈ ਉਹਨਾਂ ਨੂੰ ਵਰਕ ਪਰਮਿਟ ਇਸ਼ੂ ਕੀਤਾ ਗਿਆ। ਇਹਦੇ ਵਿੱਚੋਂ 49,676 ਅਜਿਹੇ ਸਟੂਡੈਂਟ ਨੇ ਜਿਨ੍ਹਾਂ ਨੇ ਆਪਣਾ DLI attend ਨਹੀਂ ਕੀਤਾ, ਯਾਨੀ ਕੈਨੇਡਾ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਤਾਂ ਲੈ ਲਿਆ ਪਰ ਉਹ ਐਕਚੁਅਲ ਦੇ ਵਿੱਚ ਪੜ੍ਹਾਈ ਨਹੀਂ ਕੀਤੀ ਉਹਨਾਂ ਨੇ। ਉਸ ਤੋਂ ਬਾਅਦ ਇਹਦੇ ਵਿੱਚ 23,514 ਬੰਦੇ ਅਜਿਹੇ ਨੇ ਜਿਨ੍ਹਾਂ ਦੀ ਰਿਪੋਰਟ ਨਹੀਂ ਕੀਤਾ, ਜਿਨ੍ਹਾਂ ਦੀ ਰਿਪੋਰਟ ਨਹੀਂ ਹੈਗੀ, ਤੇ ਟੋਟਲ ਜਿਨ੍ਹਾਂ ਨੇ ਕਹਿ ਸਕਦੇ ਹਾਂ ਪੜ੍ਹਾਈ ਕੀਤੀ ਉਹ 89.8% ਬਣਦਾ ਹੈ, ਤੇ ਟੋਟਲ ਜਿਨ੍ਹਾਂ ਨੇ DLI attend ਨਹੀਂ ਕੀਤਾ ਉਹ 6.9% ਨੇ, ਤੇ ਜਿਨ੍ਹਾਂ ਨੇ ਰਿਪੋਰਟ ਨਹੀਂ ਕੀਤਾ ਉਹ 3.3% ਸਟੂਡੈਂਟ ਨੇ। ਹੁਣ ਇਹਦੇ ਵਿੱਚ ਇੰਡੀਆ ਦਾ ਨੰਬਰ ਅੱਵਲ ਤੇ ਹੈ, ਨੰਬਰ 1 ਤੇ ਇੰਡੀਆ ਹੈ। ਨੰਬਰ 1 ਤੇ ਕਿੱਦਾਂ ਹੈ? 3,27,646 ਬੱਚੇ ਜਿਹੜੇ ਹੈ ਉਹ ਇੰਡੀਆ ਤੋਂ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਵਾਸਤੇ ਗਏ। ਇਹਦੇ ਵਿੱਚੋਂ 19,582 ਬੱਚੇ ਜਿਹੜੇ ਹੈ ਉਹਨਾਂ ਨੇ ਕਾਲਜ ਅਟੈਂਡ ਨਹੀਂ ਕੀਤਾ। ਉਹ ਜਾਂ ਤਾਂ ਇਲੀਗਲ ਤੌਰ ਤੇ ਅਮਰੀਕਾ ਲੰਘ ਗਏ ਜਾਂ ਫਿਰ ਉਹਨਾਂ ਨੇ ਆਪਣਾ ਸਟੇਟਸ ਬਦਲ ਲਿਆ ਜਾਂ ਇਲੀਗਲ ਹੋ ਗਏ ਕੈਨੇਡਾ ਦੇ ਵਿੱਚ, DLI drop ਕਰ ਦਿੱਤਾ। 12,553 ਬੱਚੇ ਅਜਿਹੇ ਨੇ ਜਿਨ੍ਹਾਂ ਨੇ ਰਿਪੋਰਟ ਨਹੀਂ ਕੀਤਾ ਜਾਂ ਜਿਹੜੇ ਰਿਪੋਰਟਡ ਨਹੀਂ ਹੈਗੇ। 91.1% ਬੱਚੇ ਜਿਹੜੇ ਆ ਉਹਨਾਂ ਨੇ ਪੜ੍ਹਾਈ ਸ਼ੁਰੂ ਕੀਤੀ ਕੈਨੇਡਾ ਦੇ ਵਿੱਚ, ਜਿਹੜੇ ਇੰਡੀਅਨ ਸੀਗੇ। ਉਸ ਤੋਂ ਇਲਾਵਾ 5.4% ਅਜਿਹੇ ਨੇ ਟੋਟਲ ਜਿਹੜੇ ਕਿ ਗਾਇਬ ਨੇ, ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈਗਾ, ਤੇ 3.5% ਨੇ ਜਿਨ੍ਹਾਂ ਦੀ ਰਿਪੋਰਟ ਨਹੀਂ ਹੈਗੀ। ਹੁਣ ਜਿਹੜਾ ਮੈਂ ਤੁਹਾਨੂੰ ਅੰਕੜਾ ਦੇ ਰਿਹਾ ਹੈ, ਇਹ ਅੰਕੜਾ ਜਿਹੜਾ ਹੈ ਉਹ ਪਿਛਲੀ ਦੋ ਬਸੰਤ ਦਾ ਹੈ। ਇਹ ਮੈਂ ਤੁਹਾਨੂੰ ਐਕਸਪਲੇਨ ਕਰ ਰਿਹਾ ਜੋ ਕਿ ਇਹਦੇ ਵਿੱਚ ਇੰਨੇ ਸਟੱਡੀ ਪਰਮਿਟ ਇਸ਼ੂ ਕੀਤੇ ਗਏ ਨੇ। ਇਹ ਸਿਰਫ 2024 ਦਾ ਅੰਕੜਾ ਨਹੀਂ ਹੈਗਾ, ਜਿਹੜੇ ਪਿਛਲੇ ਦੋ ਬਸੰਤ ਨੇ ਉਹਨਾਂ ਦਾ ਇਹ ਅੰਕੜਾ ਹੈ। ਗਲੋਬਲ ਐਂਡ ਮੇਲ ਤੇ ਇਹਦਾ ਪੂਰਾ ਆਰਟੀਕਲ ਪਿਆ ਹੈ, ਜਾ ਕੇ ਉੱਥੇ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਇੰਡੀਆ ਤੋਂ ਬਾਅਦ ਚਾਈਨਾ ਹੈ, ਚਾਈਨਾ ਤੋਂ ਬਾਅਦ ਨਾਈਜੀਰੀਆ ਹੈ, ਨਾਈਜੀਰੀਆ ਤੋਂ ਬਾਅਦ ਹੋਰ ਕਈ ਕੰਟਰੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਸਟੂਡੈਂਟ ਕੈਨੇਡਾ ਦੇ ਵਿੱਚ ਇਨਰੋਲ ਨਹੀਂ ਹੋਏ। ਉਹ ਜਾਂ ਤਾਂ ਇਲੀਗਲ ਤੌਰ ਤੇ ਬਾਰਡਰ ਕ੍ਰਾਸ ਕਰ ਗਏ ਜਾਂ ਫਿਰ ਉਹਨਾਂ ਨੇ ਆਪਣੀ ਸਟੱਡੀ ਜਿਹੜੀ ਹੈ ਉਹਨੂੰ ਕੰਪਲੀਟ ਨਹੀਂ ਕੀਤਾ ਹੈਗਾ। ਹੁਣ ਜੇਕਰ ਆਪਾਂ ਇਸ ਨੂੰ ਦੇਖੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਇੰਡੀਆ ਦੀ ਇੱਕ ਇਨਫੋਰਸਮੈਂਟ ਡਾਇਰੈਕਟੋਰੇਟ, ਜਿਹਨੂੰ ਈਡੀ ਕਿਹਾ ਜਾਂਦਾ ਹੈ, ਉਸ ਦੇ ਵੱਲੋਂ ਇੱਕ ਰਿਪੋਰਟ ਆਫੀਸ਼ੀਅਲੀ ਜਨਤਕ ਕੀਤੀ ਸੀਗੀ, ਜਿਸ ਦੇ ਵਿੱਚ ਇਹ ਕਿਹਾ ਸੀਗਾ ਕਿ ਦੋ ਇੰਡੀਆ ਦੇ ਵਿੱਚ ਅਜਿਹੇ ਕਲਪ੍ਰਿਟਸ ਏਜੰਟ ਨੇ ਜਿਨ੍ਹਾਂ ਦੇ ਲਿੰਕ ਕੈਨੇਡਾ ਦੇ ਵਿੱਚ ਹੈਗੇ ਨੇ ਤੇ ਵੱਡੇ ਪੱਧਰ ਦੇ ਉੱਤੇ ਉਹ ਹਿਊਮਨ ਟ੍ਰੈਫਿਕਿੰਗ ਦਾ ਕੰਮ ਕਰ ਰਹੇ ਨੇ, ਯਾਨੀ ਕਿ ਉਹ ਐਡਮਿਸ਼ਨ ਕਰਵਾਉਂਦੇ ਨੇ ਕੈਨੇਡਾ ਦੇ ਵਿੱਚ, ਉਸ ਤੋਂ ਬਾਅਦ ਉੱਥੇ ਪੜ੍ਹਨ ਦੀ ਬਜਾਏ ਬੱਚੇ ਜਿਹੜੇ ਆ ਉਹ ਉਸ ਡੀਐਲਆਈ ਦੀ ਜਗ੍ਹਾ ਤੇ ਯੂਐਸ ਦਾ ਬਾਰਡਰ ਕ੍ਰਾਸ ਕਰਾ ਦਿੰਦੇ ਨੇ ਤੇ ਅਮਰੀਕਾ ਭੇਜ ਦਿੰਦੇ ਨੇ। ਸੋ ਇਹ ਰਿਪੋਰਟ ਜਿਹੜੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ Shocking report ਹੈ। ਇਸ ਤਰ੍ਹਾਂ ਦੀ ਜਿਹੜੀ ਰਿਪੋਰਟ ਹੁੰਦੀ ਹੈ, ਜਿਹੜੇ ਇਸ ਤਰੀਕੇ ਦੀਆਂ ਐਕਟੀਵਿਟੀਜ਼ ਨੇ, ਉਹਨਾਂ ਦਾ ਹੀ ਸਾਈਡ ਇਫੈਕਟ ਹੁੰਦਾ ਹੈ ਜਦੋਂ ਕੈਨੇਡਾ ਸਟ੍ਰਿਕਟ ਹੁੰਦਾ ਹੈ। ਫਿਰ ਆਪਾਂ ਰੌਲਾ ਪਾਉਂਦੇ ਆ ਜੀ ਕੈਨੇਡਾ ਨੇ ਮਾਰ ਦਿੱਤਾ ਜੀ, ਕੈਨੇਡਾ ਨੇ ਐਂ ਕਰ ਦਿੱਤਾ, ਆਹ ਪਾਲਿਸੀ ਚੇਂਜ ਕਰਤੀ, ਉਹ ਪਾਲਿਸੀ ਚੇਂਜ ਕਰਤੀ। ਪਰ ਪਾਲਿਸੀ ਚੇਂਜ ਕਰਨਾ ਮਜਬੂਰੀ ਹੁੰਦੀ ਹੈ। ਕੋਈ ਵੀ ਕੰਟਰੀ ਜੋ ਵੀ Immigration ਪਾਲਿਸੀ ਬਣਾਉਂਦੀ, ਉਹ ਆਪਣੇ ਹਿੱਤ ਵਾਸਤੇ ਬਣਾਉਂਦੀ ਹੈ, ਆਪਣੇ ਆਪ ਨੂੰ ਬਦਨਾਮ ਹੋਣ ਵਾਸਤੇ ਨਹੀਂ ਬਣਾਉਂਦੀ। ਸੋ ਜਦੋਂ ਆਪਾਂ ਕਿਸੇ ਦੇ ਸਿਸਟਮ ਨੂੰ, ਕਿਸੇ ਕੰਟਰੀ ਦੇ ਸਿਸਟਮ ਨੂੰ ਅਬਿਊਜ਼ ਕਰਾਂਗੇ ਤਾਂ ਉਸ ਕੰਟਰੀ ਦਾ ਇਹ ਰਾਈਟ ਬਣਦਾ ਹੈ ਕਿ ਉਹ ਸਾਡੇ ਤੇ ਸਟ੍ਰਿਕਟ ਐਕਸ਼ਨ ਲਵੇ। ਤੇ ਜਦੋਂ ਉਹ ਸਟ੍ਰਿਕਟ ਐਕਸ਼ਨ ਲੈਂਦੇ ਆ ਤਾਂ ਫਿਰ ਆਪਾਂ ਚੀਕਾਂ ਮਾਰਦੇ ਆ। ਸੋ ਸਾਡਾ ਜਿਹੜਾ ਹੁਣ ਇੰਨੇ ਵੱਡੇ ਵੱਡੇ ਚੇਂਜਸ ਆ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ, ਜਿਹੜੇ ਬਹੁਤ ਵੱਡਾ ਕੈਪ ਅਨਾਉਂਸ ਕੀਤਾ ਗਿਆ, ਹੋਰ ਕਈ ਤਰੀਕੇ ਦੀਆਂ ਰਿਸਟ੍ਰਿਕਸ਼ਨਸ ਜਿਹੜੀਆਂ ਨੇ ਉਹ ਲਗਾ ਦਿੱਤੀਆਂ ਗਈਆਂ, ਭਾਵੇਂ ਉਹ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਹੋਵੇ, ਭਾਵੇਂ ਉਹ ਪ੍ਰਾਈਵੇਟ ਕਾਲਜਾਂ ਦਾ ਪੂਰੀ ਤਰ੍ਹਾਂ ਬੰਦ ਕਰ ਦੇਣਾ ਹੋਵੇ ਜਾਂ ਪੀਜੀਡਬਲਯੂਪੀ ਬੰਦ ਕਰਨਾ ਹੋਵੇ ਜਾਂ ਹੋਰ ਤਰੀਕੇ ਦੇ ਕਈ ਐਕਸ਼ਨ ਅਜਿਹੇ ਲਏ ਗਏ ਜਿਸ ਨੂੰ ਲੈ ਕੇ ਹੁਣ ਜੇ ਆਪਾਂ ਸਹੀ ਮਾਇਨੇ ਦੇ ਵਿੱਚ ਦੇਖੀਏ, ਕੈਨੇਡਾ ਤੇ ਯੂਐਸ ਦੀ ਜਿਹੜੀ ਟ੍ਰੇਡ ਵਾਰ ਆਪਸ ਦੇ ਵਿੱਚ ਛਿੜੀ ਹੈ 25% ਟੈਰਿਫ ਵਾਲੀ, ਉਹਦਾ ਵੀ ਕਿਤੇ ਨਾ ਕਿਤੇ ਜਨਮਦਾਤਾ ਜਿਹੜਾ ਉਹ ਇਲੀਗਲ ਮਾਈਗ੍ਰੇਸ਼ਨ ਹੈ, ਜਿਹੜਾ ਕੈਨੇਡਾ ਤੋਂ ਯੂਐਸ ਵਾਲੇ ਪਾਸੇ ਨੂੰ ਹੁੰਦਾ ਹੈ। ਉਸ ਤੋਂ ਤੰਗ ਆ ਕੇ ਯੂਐਸ ਨੇ ਇਹ ਐਕਸ਼ਨ ਲਿਆ, ਜਿਸ ਦਾ ਸਿੱਧਾ ਸਿੱਧਾ ਕਹਿ ਸਕਦਾ ਕਿ ਪੋਲੀਟੀਕਲ ਤੇ ਟ੍ਰੇਡ ਇੰਟਰਫੇਰੈਂਸ ਜਿਹੜਾ ਹੈ ਉਹ ਸ਼ੁਰੂ ਹੋਇਆ ਯੂਐਸ ਤੇ ਕੈਨੇਡਾ ਦੇ ਵਿਚਕਾਰ। ਨਾ ਸਿਰਫ ਪੋਲੀਟੀਕਲ ਸਿਨੈਰੀਓ ਚੇਂਜ ਹੋ ਗਏ, ਟਰੂਡੋ ਵਰਗੇ ਇੱਕ ਵੱਡੇ ਲੀਡਰ ਨੂੰ ਅਸਤੀਫਾ ਦੇਣਾ ਪੈ ਗਿਆ, ਨਾ ਸਿਰਫ ਕੈਨੇਡਾ ਦਾ ਪੋਲੀਟੀਕਲ ਸਿਨੈਰੀਓ ਬਦਲ ਗਿਆ, ਸਗੋਂ ਯੂਐਸ ਕੈਨੇਡਾ ਦੇ ਵਿਚਕਾਰ ਇੱਕ ਟ੍ਰੇਡ ਵਾਰ ਜਿਹੜੀ ਉਹ ਵੱਖਰਾ ਰੂਪ ਲੈਂਦੀ ਜਾ ਰਹੀ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਰਿਪੋਰਟਸ ਹੁੰਦੀਆਂ ਨੇ, ਇਹ ਸਾਨੂੰ ਸਮਝਣ ਦੀ ਲੋੜ ਹੈ। ਤੇ ਜੇਕਰ ਅਸੀਂ ਕੈਨੇਡਾ ਦੇ ਵਿੱਚ ਸਟੱਡੀ ਵਾਸਤੇ ਜਾ ਰਹੇ ਹਾਂ, ਜਿਹੜੇ ਵੀ ਸਟੇਟਸ ਤੇ ਜਾ ਰਹੇ, ਸਾਨੂੰ ਚਾਹੀਦਾ ਕਿ ਉਸ ਸਟੇਟਸ ਵਾਸਤੇ ਹੀ ਜਾਈਏ, ਇਨਲੀਗਲ ਤੌਰ ਦੇ ਉੱਤੇ ਕੋਈ ਵੀ ਐਕਟੀਵਿਟੀ ਨਾ ਕਰੀਏ। ਜਦੋਂ ਆਪਾਂ ਇਨਲੀਗਲ ਤੌਰ ਤੇ ਗਲਤ ਐਕਟੀਵਿਟੀ ਕਰਦੇ ਹਾਂ ਤਾਂ ਫਿਰ ਉਹਦਾ ਸਾਈਡ ਇਫੈਕਟ ਹੋਣਾ ਹੀ ਹੋਣਾ ਹੈ, ਅੱਜ ਹੋਵੇ ਭਾਵੇਂ 4 ਦਿਨ ਬਾਅਦ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।